ਇਹ ਸੇਵਾ 5-6 ਮਹੀਨੇ ਹੋਇਆ ਚਾਲੂ ਕੀਤੀ ਹੈ ਪਹਿਲਾਂ ਵਿਚਾਰ ਹੀ ਕਰਦੇ ਰਹੇ ਆ ਲੋਕਾਂ ਦੀ ਸੇਵਾ ਕਿਵੇਂ ਕਰ ਸਕਦੇ ਆ ਮੈਂ ਇਹ ਵੀ ਸੋਚਿਆ ਕਿ ਇਸ ਵਰਗਾ ਕੰਮ ਹੋਰ ਕੋਈ ਨਹੀਂ ਹੋ ਸਕਦਾ ਕਿ ਲੋਕਾਂ ਨੂੰ ਜਿਹੜੇ ਲੋੜਵੰਦ ਨੇ ਉਹਨਾਂ ਨੂੰ ਭੋਜਨ ਸ਼ਿਕਾਇਆ ਜਾਏ ਔਰ ਉਹ ਸਸਤੀ ਰੇਟ ਤੇ ਆਪਾਂ ਆ ਪਹਿਲੀ ਵਾਰ ਤਾਂ ਉਹ ਘਰ ਵਰਗਾ ਖਾਣਾ ਮਿਲਿਆ ਤੇ ਅਸੀਂ ਉਹਨੂੰ ਪੇਜੇ ਜਾ ਕੇ ਨਾਲ ਦੇ ਆਪਣੇ ਯਾਰਾਂ ਦੋਸਤਾਂ ਨੂੰ ਵੀ ਦੱਸਾਂਗੇ ਦੇਖੋ ਇਸ ਵਿੱਚ ਅਸੀਂ ਦਾਲ ਕਿਸੇ ਲਈ ਕੜੀ ਹੁੰਦੀ ਹੈ ਕਿਸੇ ਵੇਲੇ ਕੋਈ ਸਬਜ਼ੀ ਵੀ ਆ ਜਾਂਦੀ ਹੈ ਫੁਲਕੇ ਵੀ ਆ ਜਾਂਦੇ ਨੇ ਹਾਂਜੀ ਚਾਵਲ ਵੀ ਦੇ ਦਿੰਦੇ ਨੇ ਇਹ ਨਹੀਂ ਕਿ ਅਸੀਂ ਥੋੜੇ ਦਿਨ ਵਾਸਤੇ ਕਰਕੇ ਬੰਦ ਕਰ ਦੇਣਾ ਅਸੀਂ ਹਮੇਸ਼ਾ ਮਤਲਬ ਇਹਨੂੰ ਚਾਲੂ ਰੱਖਣਾ ਚਾਹੁੰਦੇ ਹਾਂ ਔਰ ਸਾਰਾ ਪਰਿਵਾਰ ਵੀ ਇਸ ਗੱਲ ਤੇ ਰਾਜੀ ਹੈ ਕਿ ਅਸੀਂ ਇਹ ਕੰਮ ਸੇਵਾ ਇਹ ਚੁਰੂ ਰੱਖੀਏ ਕੋਲੇ ਹਸ ਵੇਲੇ ਮਜ਼ਦੂਰ ਆਪਣੇ ਕੰਮਾਂ ਤੋਂ ਵੇਲੇ ਹੋ ਕੇ ਆ ਜਾਂਦੇ ਨੇ ਅਨਿਓ ਲੋਡ ਬੰਦੇ ਆ ਕੇ ਸ਼ੱਕ ਵੀ ਜਾਂਦੇ ਨੇ ਆਪਣੇ ਘਰਾਂ ਵਾਸਤੇ ਵੀ ਲੈ ਜਾਂਦੇ ਆ ਫਿਲਹਾਲ ਕਿੰਨੇ ਕ ਬੰਦਿਆਂ ਦਾ ਅਰੇਂਜਮੈਂਟ ਹੈ ਅਜ 35 40 ਆਦਮੀ ਦਾ ਅਸੀਂ ਅਰੇਂਜਮੈਂਟ ਰੱਖਿਆ ਹੋਇਆ ਔਰ ਜਿਉਂ-ਜਿਉਂ ਸੰਗਤ ਵਧਦੀ ਜਾਏਗੀ ਅਸੀਂ ਇਹ ਕੰਮ ਵਧਾਉਂਦੇ ਜਾਵਾਂਗੇ 3 ਵਜੇ ਆਪਣਾ ਸਰਪਾਬੇ ਆਏ ਹੋਏ ਸੀ ਤੇ ਕਿੱਦਾਂ ਦਾ ਲੱਗਿਆ ਲੱਗਾ ਸਰ ਬਹੁਤ ਵਧੀਆ ਸਰ ਬਹੁਤ ਵਧੀਆ ਲੱਗਾ ਹਨ ਅਸੀਂ ਫਸਟ ਟਾਈਮ ਇੱਥੇ ਆਏ ਆ ਤੇ ਲੰਗਰ ਬਹੁਤ ਵਧੀਆ ਲੱਗਾ ਘੜਵੜ ਗ੍ਰੋਟ ਮਿਲਦੀ ਇੱਥੇ ਕੀ ਕਰਦੇ ਹੋ ਤੁਸੀਂ ਇਹਦਾ ਕੋਲੇਜ ਪੜਦੇ ਆ ਪੀਜੀ ਚ ਰਹਿੰਦੇ ਹੋ ਹਾਂਜੀ ਸਰ ਪੀਜੀ ਚ ਰਹਿੰਦੇ ਆਪਾਂ ਤੇ ਪੀਜੀ ਚ ਇਦਾਂ ਦੀ ਰੋਟੀ ਮਿਲ ਜਾਂਦੀ ਨਹੀਂ ਸਰ ਉੱਥੇ ਤਾਂ ਬਹੁਤ ਟੇਸ ਨਹੀਂ ਹੁੰਦੇ ਰੋਟੀ ਲੇਕਿਨ ਇੱਥੇ ਆਪਾਂ ਆ ਪਹਿਲੀ ਵਾਰੀ ਤਾਂ ਨੋ ਘਰ ਵਰਗਾ ਖਾਣਾ ਮਿਲਿਆ ਉੱਥੇ ਐ ਹੁਣ ਪੀਜੀ ਜਾ ਕੇ ਨਾਲ ਦੇ ਆਪਣੇ ਯਾਰਾਂ ਦੋਸਤਾਂ ਨੂੰ ਵੀ ਦੱਸਾਂਗੇ ਇੱਥੇ ਆਓ ਤੇ ਪੀਜੀ ਘਰ ਵਰਗਾ ਖਾਣਾ ਖਾਓ ਇਹ ਦੋ ਲਾਈਨਾਂ ਚ ਕੁਝ ਕਹਿ ਲਈ ਕਿਹਾ ਜਾਏ ਇਸ ਲੰਗਰ ਬਾਰੇ ਤੇ ਕੀ ਕਹਿਣਾ ਚਾਹੋਗੇ ਬਹੁਤ ਹੀ ਵਧੀਆ ਲੰਗਰ ਆ ਇਦਾਂ ਆਪਾਂ ਘਰੇ ਰੋਟੀ ਖਾਈਦੇ ਉਦਾਂ ਹੀ ਸੇਮ ਇੱਧਾਂ ਦੇ ਇੱਧਾਂ ਦੇ ਰੋਟੀ ਆਪ ਨੂੰ ਸਾਨੂੰ ਮਿਲਦੇ ਪਈ ਆ ਸਵਾਦ ਬਹੁਤ ਵਧੀਆ ਸਵਾਦ ਆਉਂਦਾ ਹੈ ਇਹ ਸੇਵਾ 5-6 ਮਹੀਨੇ ਹੋਇਆ ਚਾਲੂ ਕੀਤੀ ਹੈ ਪਹਿਲਾਂ ਵਿਚਾਰ ਹੀ ਕਰਦੇ ਰਹੇ ਆ ਕਿ ਭਈ ਅਸੀਂ ਲੋਕਾਂ ਦੀ ਸੇਵਾ ਕਿਵੇਂ ਕਰ ਸਕਦੇ ਆ ਮੈਂ ਇਹ ਵੀ ਸੋਚਿਆ ਕਿ ਭਈ ਮੈਂ ਇਹ ਵੇਖਿਆ ਜੀਟੀਯੂ ਤੇ ਕਈ ਜੀਟੀਯੂ ਤੇ ਵੀ ਤੇ ਅਖਬਾਰਾਂ ਦੇ ਵਿੱਚ ਵੀ ਕਈ ਵਾਰ ਇਹ ਪੜਿਆ ਕਿ ਭਈ ਲੋਕ ਲੰਗਰ ਦੀ ਸੇਵਾ ਕਰਦੇ ਆ ਸੋ ਅਸੀਂ ਵੀ ਇਹ ਸੋਚਿਆ ਕਿ ਇਸ ਤੋਂ ਵਧੀਆ ਕੰਮ ਹੋਰ ਕੋਈ ਨਹੀਂ ਹੋ ਸਕਦਾ ਕਿ ਲੋਕਾਂ ਨੂੰ ਜਿਹੜੇ ਲੋੜਵੰਦ ਨੇ ਉਹਨਾਂ ਨੂੰ ਭੋਜਨ ਸ਼ਿਕਾਇਆ ਜਾਏ। ਹੋਰ ਉਹ ਸਸਤੇ ਰੇਟ ਤੇ ਤਾਂ ਕਿ ਮਤਲਬ ਹੈ ਉਹਨਾਂ ਕੋ ਇਹ ਵੀ ਨੂੰ ਮਹਿਸੂਸ ਹੋਵੇ ਕਿ ਅਸੀਂ ਮਹਿੰਗਾ ਭੋਜਨ ਖਾ ਰਹੇ ਹਾਂ ਕਿਉਂਕਿ ਫ੍ਰੀ ਭੋਜਨ ਦੇ ਇਸ ਕਰਕੇ ਨਹੀਂ ਦੇ ਰਹੇ ਕਿਉਂਕਿ ਫਿਰ ਵੇਸਟੇਜ ਜ਼ਿਆਦਾ ਹੁੰਦੀ ਹੈ। ਕਈ ਲੋਕ ਜਿਨ੍ਹਾਂ ਨੂੰ ਨਹੀਂ ਜਰੂਰਤ ਵੀ ਉਹ ਵੀ ਫ੍ਰੀ ਕਰਕੇ ਮਤਲਬ ਸ਼ੱਕ ਦੇਣਾ ਤੇ ਇਸ ਕਰਕੇ ਵੇਸਟੇਜ ਜ਼ਿਆਦਾ ਹੁੰਦੀ ਹੈ। ਅਸੀਂ ਮਾਮੂਲੀ ਜਿਹਾ ਰੇਟ ਰੱਖਿਆ ਹੋਇਆ ਹੈ। ਕੀ ਸਿਸਟਮ ਰੱਖਿਆ ਪੂਰਾ? ਅਸੀਂ देखो ऐसे ਵਿੱਚ ਅਸੀਂ ਦਾਲ ਕਿਸੇ ਵੇਲੇ ਕੜੀ ਹੁੰਦੀ ਹੈ ਕਿਸੇ ਵੇਲੇ ਕੋਈ ਸਬਜ਼ੀ ਵੀ ਆ ਜਾਂਦੀ ਹੈ ਫੁਲਕੇ ਵੀ ਆ ਜਾਂਦੇ ਨੇ ਹਾਂਜੀ ਚਾਵਲ ਵੀ ਦੇ ਦਿੰਦੇ ਨੇ ਹਾਂਜੀ ਜਿਸ ਤਾਂ ਦੀ ਕਿਸੇ ਨੂੰ ਜ਼ਰੂਰਤ ਹੋਈ ਹੈ ਉਹ ਲੈ ਕੇ ਖਾ ਸਕਦੇ ਆ ਇਹ ਸਾਰਾ ਸਮਾਨ ਸਾਡਾ ਆਪਣੇ ਘਰ ਐਸੀ ਕਰਦੇ ਆ ਸਾਡੇ ਹਾਂ ਕਰਦੀਆਂ ਨੂੰਹਾਂ ਰਾਣੀਆਂ वो बना सारी सेवा करें सब्जी वगैरह जो रोटियाँ बैरा पका पका चार पाँच महीने शुरू हुए तो का पूरा लारसा जिंदा लोग अंदर भी बैठ के खा सकते हैं विचार किदा आया तो, तो, तो क्योंकि चार पाँच महीने का तो कम है नहीं प्लैनिंगी पलैनिंग तो अभी काफ़ी चेर तो कर रहे सू लगातार शुरू करना ਇਹ ਨਹੀਂ ਕਿ ਅਸੀਂ ਥੋੜੇ ਦਿਨ ਵਾਸਤੇ ਕਰਕੇ ਬੰਦ ਕਰ ਦੇਣਾ ਅਸੀਂ ਹਮੇਸ਼ਾ ਮਤਲਬ ਇਹਨੂੰ ਚਾਲੂ ਰੱਖਣਾ ਚਾਹੁੰਦੇ ਆਂ ਔਰ ਸਾਰਾ ਪਰਿਵਾਰ ਵੀ ਇਸ ਗੱਲ ਤੇ ਰਾਜੀ ਹੈ ਕਿ ਅਸੀਂ ਇਹ ਕੰਮ ਸੇਵਾ ਇਹ ਚੁਰਕ ਰੱਖੀਏ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਲੋਕਾਂ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਆਂ ਕਿ ਅਸੀਂ ਆਪਣੇ ਆਪ ਵਾਸਤੇ ਜ ਬੜਾ ਕੁਝ ਕਰਦੇ ਆਂ ਲੇਕਿਨ ਮੁਨਖਤ ਵਾਸਤੇ ਜਾਂ ਸਮਾਜ ਵਾਸਤੇ ਕੀ ਕੀ ਕਰ ਰਹੇ ਆਂ ਸਾਨੂੰ ਕੁਝ ਨਾ ਕੁਝ ਉਸ ਨੁਕਤਾਂ ਵਾਸਤੇ ਵੀ ਕਰਨਾ ਚਾਹੀਦਾ ਤਾਂ ਕਿ ਉਹ ਜਿਸ ਹਾਂ ਸਿਰਫ ਆਪਣੇ ਪਰਿਵਾਰ ਵਾਸਤੇ ਨਹੀਂ ਸੋchnਾ ਚਾਹੀਦਾ ਤਾਂ ਕਿ ਉਹ ਮੁਬਾਈ ਗੁਰੂ ਪ੍ਰਮਾਤਮਾ ਸਾਡੀ ਜਿਹੜੀ ਸੇਵਾ ਹੈ ਉਹ ਆਪਣੇ ਦਾਤ ਪਰਵਾਨ ਕਰੇ ਹੈ ਨਹੀਂ ਅਰੇ ਸਾਡੇ ਲੋਕ ਸੁਖੀਏ ਪਰ ਲੋਕ ਸੁਹਲੇ ਹੋ ਟਾਈਮਿੰਗ ਕਿੰਨੇ ਵਜੇ ਦੀ ਹੈ ਲੰਗਰ ਦੀ ਕਿੰਨੇ ਵਜੇ ਟਾਈਮ ਅਸੀਂ 5 ਵਜੇ ਤੋਂ ਲੈ ਕੇ 8 9 8:00 9:00 ਵਜੇ ਤੱਕ ਹੈ ਰੱਖਿਆ ਹੁੰਦਾ ਹੈ ਇਹ ਟਾਈਮ ਮਜ਼ਦੂਰਾਂ ਦਾ ਮੇਰੇ ਖਲ ਵਾਪਸ ਹੋਤ ਨੂੰ ਧਿਆਨ ਵਿੱਚ ਰੱਖ ਕੇ ਹਾਂ ਹਾਂ ਬਿਲਕੁਲ ਇਸ ਵੇਲੇ ਮਜ਼ਦੂਰ ਆਪਣੇ ਕੰਮ ਤੋਂ ਵੇਲੇ ਹੋ ਕੇ ਆ ਜਾਂਦੇ ਨੇ ਅੰਜ ਉਹ ਲੋਡ ਵੰਡ ਆ ਕੇ ਛੱਕ ਵੀ ਜਾਂਦੇ ਨੇ ਆਪਣੇ ਘਰਾਂ ਵਾਸਤੇ ਵੀ ਲੈ ਜਾਂਦੇ ਆ ਫਿਲਹਾਲ ਕਿੰਨੇ ਕ ਬੰਦੇ ਦਾ ਅਰੇਂਜਮੈਂਟ ਹੈ ਅਜ 35-40 ਆਦਮੀ ਦਾ ਅਸੀਂ ਅਰੇਂਜਮੈਂਟ ਰੱਖਿਆ ਹੋਇਆ ਔਰ ਜਿਉਂ-ਜਿਉਂ ਸੰਗਤ ਵਧਦੀ ਜਾਏਗੀ ਅਸੀਂ ਇਹ ਕੰਮ ਵਧਾਉਂਦੇ ਜਾਵਾਂ ਕੰਟੀਨ ਕੰਟੀਨ ਸਾਡੇ ਸਾਰਾ ਪਰਿਵਾਰ ਵੀ ਇਹ ਚਾਹੁੰਦਾ ਹੈ ਕਿ ਹਮੇਸ਼ਾ ਵੈਸੇ ਕੰਟੀਨ ਹੋਵੇ ਅਗੇ ਬੱਚੇ ਜਿਹੜੇ ਨੇ ਉਹ ਜਿੰਦਾ ਦਾ ਬਣਾ ਰੱਖਿਆ ਹੈ ਦਾ ਮਤਲਬ ਕੰਟੀਨ ਕੰਟੀਨ ਹੋ ਰੱਖਾਂਗੇ ਤਾਂ ਬੱਚੇ ਵੀ ਇਸ ਸਹਿਮਤ ਹੈਗੇ ਨੇ ਇਸ ਗੱਲ ਦੇ ਵਿੱਚ ਤਾਂ ਕਿ ਸਾਨੂੰ ਆਪਣੇ ਦਸਵੰਦ ਵੀ ਕੱਢਣਾ ਚਾਹੀਦਾ ਤਾਂ ਕਿ ਮਤਲਬ ਇਹ ਕਿ ਲੋਕਾਂ ਦੀ ਸੇਵਾ ਹੁੰਦੀ ਰਹੇ